ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੀ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਉਹਨਾਂ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਤੀਹ ਦਸੰਬਰ ਦੋ ਹਜ਼ਾਰ ਸੋਲਾਂ, ਸਤਾਰਾਂ ਪੋਹ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਜਿਸ ਤਰ੍ਹਾਂ ਕਿ ਦੋ ਹਜ਼ਾਰ ਸੋਲਾਂ ਦਾ ਜੋ ਸਾਲ ਹੈ ਉਹ ਖਤਮ ਹੋਣ ਜਾ ਰਿਹਾ ਹੈ ਤੇ ਅਸੀਂ ਉਸ ਨੂੰ ਅਲਵਿਦਾ ਕਹਿੰਦੇ ਹਾਂ ਤੇ ਦੋ ਹਜ਼ਾਰ ਸਤਾਰਾਂ ਦਾ ਵਰ੍ਹਾ ਅਸੀਂ ਉਮੀਦ ਕਰਦੇ ਹਾਂ ਕਿ ਸਾਰਿਆਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ ਤੇ ਸਾਡਾ ਹੋਮਲੈਂਡ Khalistan ਜ਼ਰੂਰ ਬਣੇ ਤੇ ਉਸ ਵਿੱਚ ਆਪਾਂ ਆਜ਼ਾਦੀ ਮਾਣ ਸਕੀਏ। ਤੇ ਇਹ ਜਿਹੜਾ ਜੋ ਸਾਡਾ ਅੱਜ ਦਾ ਪ੍ਰੋਗਰਾਮ ਹੈ, ਇਸ ਸਾਲ ਦਾ ਆਖਰੀ ਪ੍ਰੋਗਰਾਮ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਅੱਜ ਬਹੁਤ ਵਧੀਆ ਇੰਟਰੋਡਕਸ਼ਨ ਦਿੱਤੀ ਹੈ।
Thank you doctor ਸਾਹਿਬ.
ਜਦੋਂ ਅਸੀਂ ਸੰਜੋਗ ਵਿਜੋਗ ਦੋਏ ਕਾਰ ਚਲਾਵੈਂ, ਲੇਖੈ ਆਵੈ ਭਾਗ ਦੀ ਗੱਲ ਕਰਦੇ ਤੇ ਇੱਕ ਅਲਵਿਦਾ ਹੁੰਦਾ ਤੇ ਇੱਕ ਮਿਲਦਾ।
ਲਿਖਿਆ ਆਵੇ ਭਾਗ। ਜੀ ਜੀ
ਔਰ ਮੈਨੂੰ ਯਾਦ ਹੈ, ਹੁਣ ਤਾਂ ਪਤਾ ਨਹੀਂ, ਪਰ ਸਾਡੇ ਜ਼ਮਾਨਿਆਂ 'ਚ ਜਦੋਂ ਈਅਰ ਐਂਡ ਦੇ ਉੱਤੇ ਖਾਸ ਤੌਰ ਤੇ ਮੈਟ੍ਰਿਕ ਜਾਂ ਹਾਇਰ ਸੈਕੰਡਰੀ ਤੋਂ ਬਾਅਦ ਗਰੁੱਪ ਫੋਟੋਜ਼ ਹੁੰਦੀਆਂ ਸੀ ਤੇ ਉਸ ਦੇ ਉੱਤੇ ਇੱਕ ਕੈਪਸ਼ਨ ਹੁੰਦੀ ਸੀ, ਵੀ ਮੀਟ ਟੂ ਡਿਪਾਰਟ। ਇਹ ਸੰਜੋਗ ਵਿਜੋਗ ਦੀ ਗੱਲ ਹੈ ਕਿ ਵੀ ਅਸੀਂ ਜਦੋਂ ਮਿਲਦੇ ਹਾਂ ਵਿਛੜਨ ਲਈ ਮਿਲਦੇ ਹਾਂ, ਪਰ ਜਦੋਂ ਕੋਈ ਵਿਛੜਦਾ ਤੇ ਕਿਸੇ ਨਾਲ ਉਹ ਫੇਰ ਮਿਲਦਾ ਵਿਛੜਿਆ ਹੋਇਆ।
ਜੀ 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 ਬਿਲਕੁਲ।
ਵਰ੍ਹਾ ਦੋ ਹਜ਼ਾਰ ਸੋਲਾਂ ਬੇਸ਼ੱਕ ਜਦੋਂ ਅਸੀਂ ਵਕਤ ਦੀ ਗੱਲ ਕਰਦੇ ਹਾਂ, ਟਾਈਮ ਦੀ ਗੱਲ ਕਰਦੇ ਹਾਂ, ਟਾਈਮ ਐਂਡ ਸਪੇਸ ਜਿਹੜਾ ਹੈ ਇਹ ਪੱਛਮ ਵਾਲੇ ਕਹਿੰਦੇ ਨੇ, ਸੋ ਇਸ ਬਾਰੇ ਇਹ ਵੀ ਹੈ ਵੀ ਇਹ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਇਸ ਬਾਰੇ ਇਹ ਵੀ ਹੈ ਕਿ ਗਿਆ ਵਕਤ ਫਿਰ ਹਾਥ ਨਹੀਂ ਆਤਾ।
ਹੱਥ ਨਹੀਂ ਆਉਂਦਾ।
ਔਰ ਜਿਵੇਂ ਇੱਕ ਆਰਟਿਸਟ ਨੇ ਉਸ ਨੂੰ ਜਿਹੜਾ ਡਿਪਿਕਟ ਕੀਤਾ ਪੇਂਟਿੰਗ 'ਚ, ਤੇ ਵਕਤ ਦੇ ਮੱਥੇ ਦੇ ਉੱਤੇ ਜ਼ੁਲਫਾਂ ਨੇ ਪਿੱਛੋਂ ਗੰਜਾ, ਮਤਲਬ ਇਹ ਹੈ ਵੀ ਆਉਂਦਿਆਂ ਨੂੰ ਤੁਸੀਂ ਅੱਗੋਂ ਦੀ ਦਬੋਚ ਲਓ ਫਿਰ ਠੀਕ ਹੈ, ਨਹੀਂ ਤਾਂ ਪਿੱਛੇ ਤਾਂ ਫਿਰ ਹੱਥ ਮਾਰਿਆ ਗੰਜ ਹੀ ਹੋਣੀ ਹੈ, ਹੱਥ ਕੁਛ ਨਹੀਂ ਹੋਣਾ।
ਜੀ
ਸੋ ਵਰ੍ਹਾ ਦੋ ਹਜ਼ਾਰ ਸੋਲਾਂ ਜਿਹੜਾ ਇੱਕ ਜੇ ਇਸ ਨੂੰ ਐਨਾਲਿਟੀਕਲੀ ਕਹਿਣਾ ਹੋਏ, ਪੜਚੋਲ ਦੇ ਨੁਕਤੇ ਤੋਂ ਕਹਿਣਾ ਹੋਏ, ਤੇ ਚਾਰ ਸ਼ਬਦਾਂ 'ਚ ਜਿਹੜਾ ਦੁਨੀਆ ਦੇ ਵਿੱਚ ਇਸ ਸਾਲ ਦੇ ਵਿੱਚ ਕੀ ਅਹਿਮੀਅਤ ਵਾਲਾ ਸੀ ਉਸ ਨੂੰ ਬਿਆਨਿਆ ਜਾ ਸਕਦਾ। ਪਹਿਲਾ ਤਾਂ ਟੈਰਰਿਜ਼ਮ, ਦਹਿਸ਼ਤਗਰਦੀ, ਫਿਰ ਅਸੀਂ ਦੇਖਦੇ ਹਾਂ ਰੈਫਰੈਂਡਮ ਐਂਡ ਇਲੈਕਸ਼ਨ, ਕਿਤੇ ਰੈਫਰੈਂਡਮ ਹੈ, ਕਿਤੇ ਇਲੈਕਸ਼ਨ ਹੈ।
ਜੀ
ਔਰ ਇਸ ਸਾਰੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਦੁਨੀਆ ਦੇ ਵਿੱਚ ਐਨਵਾਇਰਮੈਂਟ ਨੂੰ ਲੈ ਕੇ ਚੇਤਨਾ, ਨਵੀਂ ਟ੍ਰੀਟੀ, ਨਵੀਂ ਸੰਧੀ ਔਰ ਕਨਫਲਿਕਟ। ਅੱਜ ਜਦੋਂ ਮਿਡਲ ਈਸਟ ਵੱਲ ਅਸੀਂ ਦੇਖ ਰਹੇ ਹਾਂ ਤੇ ਉਹ ਕਨਫਲਿਕਟ ਲਗਾਤਾਰਤਾ ਨਾਲ ਜਾਰੀ ਹੈ। ਸੋ ਅਸੀਂ ਦੋ ਹਜ਼ਾਰ ਸਤਾਰਾਂ ਦੀ ਜਿਹੜੀ ਹੈ ਖੁਸ਼ ਆਮਦੀਦ ਦੀ ਗੱਲ ਕਰਨ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਦਾ ਲੇਖਾ ਜੋਖਾ ਕਰਨਾ ਚਾਹਾਂਗੇ, ਗਲੋਬਲ ਪਰਸਪੈਕਟਿਵ ਤੋਂ, ਫਿਰ ਸਾਊਥ ਏਸ਼ੀਆ ਦੇ ਪਰਸਪੈਕਟਿਵ ਤੋਂ ਔਰ ਖਾਸ ਤੌਰ ਤੇ ਫਿਰ ਸਿੱਖ ਨੇਸ਼ਨ ਦੇ ਪਰਸਪੈਕਟਿਵ ਤੋਂ ਕਿ ਇਸ ਸਾਲ ਵਿਚਲੀਆਂ ਘਟਨਾਵਾਂ ਨੇ ਕਿਵੇਂ ਕੁੱਲ ਮਨੁੱਖਤਾ ਨੂੰ ਪ੍ਰਭਾਵਿਤ ਕੀਤਾ, ਕਿਵੇਂ ਸਾਡੇ ਸਾਊਥ ਏਸ਼ੀਆ ਦੇ ਵਿੱਚ ਪੋਲੀਟੀਕਲ ਜਾਂ ਆਰਥਿਕ ਕੀ ਸਿਚੁਏਸ਼ਨ ਹੈ, ਔਰ ਸਿੱਖ ਕੌਮ ਜਿਸ ਬਾਰੇ ਤੁਸੀਂ ਬਹੁਤ ਵਧੀਆ ਕਾਮਨਾ ਕੀਤੀ ਹੈ ਕਿ ਇਸ ਵਰ੍ਹੇ ਦੇ ਵਿੱਚ ਅਸੀਂ ਇਸ ਰਿਜ਼ੋਲਵ ਦੇ ਨਾਲ ਦੋ ਹਜ਼ਾਰ ਸਤਾਰਾਂ 'ਚ ਦਾਖਲ ਹੋਈਏ ਕਿ ਅਸੀਂ ਜਿਹੜਾ ਹੈ ਆਪਣਾ ਦੇਸ਼ ਬਣਾਉਣਾ।
ਜੀ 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 ਆਪਣਾ ਘਰ। ਜੀ ਜੀ
ਇਹ ਕੋਈ ਵਿਸ਼ਫੁਲ ਥਿੰਕਿੰਗ ਤੱਕ ਗੱਲ ਮਹਿਦੂਦ ਨਹੀਂ ਹੋਣੀ ਚਾਹੀਦੀ, ਇਹ ਤੁਹਾਡਾ ਰਿਜ਼ੋਲਵ, ਤੁਹਾਡੀ ਵਿਲ ਕਿ ਤੁਸੀਂ ਜਿਹੜਾ ਹੈ ਇਸ ਨੂੰ ਹਾਸਲ ਕਰਨਾ ਹੈ। ਸੋ ਜ਼ਾਹਰ ਹੈ ਕਿ ਜਦੋਂ ਅਸੀਂ ਇੱਕ ਮਨੁੱਖੀ ਪਰਿਵਾਰ ਦਾ ਹਿੱਸਾ ਹੈ, ਜਿਸ ਦੇ ਲਈ ਅਸੀਂ ਦੋ ਵੇਲੇ ਦੀ ਅਰਦਾਸ 'ਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਦੇ, ਤੇ ਜਦੋਂ ਅਸੀਂ ਸਰਬੱਤ ਦਾ ਭਲਾ ਮੰਗਦੇ ਸਿਰਫ ਹਿਊਮਨ ਰੇਸ ਲਈ ਨਹੀਂ ਹੈ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ,
ਗੁਰੂ ਅਰਜਨ ਸਾਹਿਬ ਯਾਦ ਕਰਵਾਉਂਦੇ ਨੇ, ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ, ਜੋ ਤੁਧ ਭਾਵੈ ਸੋਈ ਚੰਗਾ, ਇੱਕ ਨਾਨਕ ਕੀ ਅਰਦਾਸ ਹੈ।
ਸਰਬ ਚਿੰਤ ਤੁਧ ਪਾਸੇ ਜੋ ਸਾਈ ਅਰਦਾਸੇ।
ਜੀ ਜੰਤ ਸਭ ਸ਼ਰਨ ਤੁਮਾਰੀ। ਹੁਣ ਜੀ ਜੰਤ ਦੇ ਵਿੱਚ ਸਾਰੀ ਜਿਹੜੀ ਹੈ ਈਵਨ ਪਲਾਂਟਸ ਦੀ ਗੱਲ ਵੀ ਜਦੋਂ ਗੁਰਬਾਣੀ ਇਹ ਯਾਦ ਕਰਵਾਉਂਦੀ ਹੈ ਕਿ ਕਈ ਲਾਈਵਸ ਅਸੀਂ ਪਲਾਂਟਸ ਸੀ, ਪੌਦੇ ਸੀ, ਬਿਰਖ ਉਪਾਏ, ਕਈ ਵਾਰ ਅਸੀਂ ਬਿਰਖ ਰਹੇ। ਸੋ ਇਹ ਉਸ ਲਾਈਫ ਦੀ ਗੱਲ ਹੈ, ਉਸ ਐਨਵਾਇਰਮੈਂਟ ਦੀ ਗੱਲ ਹੈ। ਔਰ ਜ਼ਾਹਰ ਹੈ ਕਿ ਜਦੋਂ ਇਸ ਪਲੈਨਟ ਦੇ ਉੱਤੇ ਜਿੰਨੇ ਜੀ ਜੰਤ ਨੇ ਉਹਨਾਂ ਦੀ ਕਿੰਨੀਆਂ ਲਾਈਵਸ ਨੇ, ਲੇਕਿਨ ਉਹਦੇ 'ਚ ਜਿਹੜਾ ਸਭ ਤੋਂ ਉੱਪਰਲੀ ਕੁਰਸੀ ਤੇ ਬੈਠਾ ਉਤਲੇ ਡੰਡੇ ਤੇ, ਬਾਂਦਰ ਤੋਂ ਜੰਪ ਕਰਕੇ ਬੰਦਾ ਬਣਿਆ, ਉਹ ਸੱਤ ਬਿਲੀਅਨ ਹੋ ਗਏ ਨੇ।
ਜੀ
ਪਰ ਅਸੀਂ ਕਿਵੇਂ ਇੱਕ ਦੂਸਰੇ ਨਾਲ ਉਲਝੇ ਹੋਏ ਹਾਂ, ਕਿਵੇਂ ਅਸੀਂ ਐਨਵਾਇਰਮੈਂਟ ਦੀ ਤਬਾਹੀ ਕਰ ਰਹੇ ਹਾਂ, ਕਿਵੇਂ ਅਸੀਂ ਦੂਸਰੇ ਦੇ ਹੱਕਾਂ ਨੂੰ ਖੋਹਦੇ ਹਾਂ, ਕਿਵੇਂ ਸਾਡੇ ਅੰਦਰਲੀ ਈਗੋ ਜਿਹੜੀ ਹੈ ਉਹ ਸਾਨੂੰ ਦੂਸਰਿਆਂ ਦੇ ਸੁੱਖ ਆਰਾਮ ਨੂੰ ਜਰਨ ਨਹੀਂ ਦਿੰਦੀ।
ਜੀ
ਸੋ ਉਸ ਸਾਰੇ ਦੇ ਵਿੱਚ ਜਿਹੜਾ ਮੈਂ ਸਮਝਦਾ ਵੀ ਪਹਿਲਾ ਪਾਰਟ ਜਿਹੜੀ ਲੈਗੇਸੀ ਕਿ ਬੇਸ਼ੱਕ ਕਾਫੀ ਹੱਦ ਤੱਕ ਜਿਸ ਈਗੋ ਦੀ ਮੈਂ ਗੱਲ ਕੀਤੀ, ਜਿਹੜੇ ਮੁਲਕ ਹਥਿਆਰ ਬਣਾਉਂਦੇ ਨੇ, ਖਾਸ ਤੌਰ ਤੇ ਜਿਨ੍ਹਾਂ ਦੀ ਇਕਨੋਮੀ ਜਿਹੜੀ ਹੈ ਉਹ ਹਥਿਆਰਾਂ ਦੀ ਸਪਲਾਈ ਤੇ ਡਿਪੈਂਡ ਕਰਦੀ, ਉਹ ਸ਼ਾਂਤੀ ਹੋਣ ਵੀ ਨਹੀਂ ਦਿੰਦੇ। ਕਨਫਲਿਕਟ ਇੱਕ ਪਾਸਿਓਂ ਨਿਕਲੇ, ਦੂਸਰੇ ਪਾਸਿਓਂ ਨਿਕਲੇ।
ਜੀ
ਲੇਕਿਨ ਨਾਈਨ ਇਲੈਵਨ ਜਾਂ ਉਸ ਤੋਂ ਬਾਅਦ ਜਿਹੜਾ ਇੱਕ ਇੰਡੀਵਿਜੂਅਲ ਐਲੀਮੈਂਟ ਵੀ ਇਸ ਸਾਰੇ ਦੇ ਵਿੱਚ ਬੇਸ਼ੱਕ ਵੀਹਵੀਂ ਸਦੀ ਦੇ ਅਖੀਰ ਤੋਂ ਹੀ ਸ਼ੁਰੂ ਹੋ ਗਿਆ ਸੀ ਦਹਿਸ਼ਤਗਰਦੀ ਦਾ। ਇੱਕ ਤਾਂ ਸਟੇਟ ਟੈਰਰਿਜ਼ਮ ਹੈ ਕਿ ਸਟੇਟ ਜਿਹੜੀ ਹੈ ਕਿਵੇਂ ਰੂਥਲੈਸਲੀ ਆਪਣੇ ਲੋਕਾਂ ਦੇ ਉੱਤੇ ਜ਼ੁਲਮ ਕਰਦੀ ਹੈ। ਭਾਰਤ ਦੀ ਉਦਾਹਰਣ ਸਾਹਮਣੇ ਹੈ।
ਜੀ।
ਪਰ ਉਸ ਦੇ ਨਾਲ ਜਿਹੜਾ ਨਵਾਂ ਐਲੀਮੈਂਟ ਜਿਹਨੇ ਈਵਨ ਆਰਗੇਨਾਈਜ਼ਡ ਸੁਸਾਇਟੀਜ਼ ਨੂੰ ਜਾਂ ਜਿਹੜੀਆਂ ਸਟੇਬਲ ਸਟੇਟਸ ਨੇ ਉਹਨਾਂ ਨੂੰ ਵੀ ਫਿਕਰ ਚ ਪਾ ਦਿੱਤਾ ਜਾਂ ਉਹਨਾਂ ਦੇ ਅੰਦਰ ਇੱਕ ਖੌਫ ਪੈਦਾ ਕਰ ਦਿੱਤਾ, ਉਹ ਹੈ ਇੰਡੀਵਿਜੂਅਲ ਟੈਰਰਿਜ਼ਮ, ਹਾਂਜੀ, ਜਿਹਨੂੰ ਅਸੀਂ ਵਿਅਕਤੀਗਤ ਦਹਿਸ਼ਤਗਰਦੀ ਕਵਾਂਗੇ ਕਿ ਕਿਹਦੇ ਮਨ 'ਚ ਕਦੋਂ ਕੀ ਆ ਜਾਣਾ, ਉਹਨੇ ਕਿੱਧਰ ਨੂੰ ਟਰੱਕ ਲੈ ਕੇ ਚੜ੍ਹ ਪੈਣਾ ਕਿ ਟਰੱਕ ਉਹਨੇ ਦੇ ਥੱਲੇ ਉਹਨੇ ਦੇ ਦੇਣੇ ਨੇ, ਜਾਂ ਉਹਨੇ ਜਿਹੜਾ ਸੁਸਾਈਡ ਬੰਬਿੰਗ ਦੀ ਗੱਲ ਬੜੀ ਇੱਕ ਦਹਿਸ਼ਤਗਰਦੀ ਦਾ ਇੱਕ ਨਵਾਂ ਵੈਪਨ ਬਣ ਗਿਆ।
ਜੀ। ਜੀ।
ਸੋ ਕੁੱਲ ਮਿਲਾ ਕੇ ਅਸੀਂ ਇਸ ਵਰੇ ਦੇ ਵਿੱਚ ਦੇਖਦੇ ਹਾਂ ਕਿ ਵੀ ਇਸ ਸਾਰੇ ਦਾ ਜਿਹੜਾ ਇੰਡੀਵਿਜੂਅਲ ਟੈਰਰਿਜ਼ਮ ਔਰ ਦੂਸਰੇ ਦਾ ਮਿਡਲ ਈਸਟ ਤੋਂ ਲੈ ਕੇ ਯੂਰਪ ਤੱਕ ਔਰ ਸਾਡੇ ਸਾਊਥ ਏਸ਼ੀਆ ਦੇ ਖਿੱਤੇ 'ਚ ਖਾਸ ਤੌਰ ਤੇ ਸਾਡੇ ਗੁਆਂਢੀ Khalistan ਦੇ ਗੁਆਂਢ ਸਾਡੇ ਪਾਕਿਸਤਾਨ, ਅਫਗਾਨਿਸਤਾਨ 'ਚ ਜਿਹੜਾ ਖਾਸ ਤੌਰ ਤੇ ਸੁਸਾਈਡ ਬੰਬਿੰਗ ਦੀ ਗੱਲ, ਉਹਦੇ 'ਚ ਭਾਵੇਂ ਪਿਸ਼ਾਵਰ ਵਿਚਲੇ ਸਟੂਡੈਂਟਸ ਹੋਣ, ਬੱਚੇ ਹੋਣ ਜਿਹੜੇ ਸ਼ਿਕਾਰ ਹੋਏ ਜਾਂ ਦੂਸਰੇ ਟਿਕਾਣੇ ਹੋਣ।
ਜੀ।
ਸੋ ਕੁੱਲ ਮਿਲਾ ਕੇ ਅਸੀਂ ਦੇਖਦੇ ਹਾਂ ਕਿ ਇਸ ਸਾਰੇ 'ਚ ਜਿਹੜੀਆਂ ਇੰਟਰਨੈਸ਼ਨਲ ਘਟਨਾਵਾਂ ਖਾਸ ਤੌਰ ਤੇ ਯੂਰਪ ਦੇ ਵਿੱਚ ਇਸ ਕਿਸਮ ਦੀ ਦਹਿਸ਼ਤਗਰਦੀ ਦੀਆਂ ਹੋਈਆਂ, ਉਹਨਾਂ ਦੇ ਵਿੱਚ ਬ੍ਰਸਲਜ਼ ਬੈਲਜੀਅਮ ਦੇ ਵਿੱਚ ਜਿੱਥੇ ਕਿ ਸਾਈਮਲਟੇਨੀਅਸਲੀ ਬੰਬਿੰਗ ਹੋਈ ਔਰ ਇੰਡੀਵਿਜੂਅਲ ਉਸ ਟੈਰਰਿਜ਼ਮ ਦੀ ਬਦੌਲਤ ਬੱਤੀ ਬੰਦੇ ਮਾਰੇ ਗਏ ਔਰ ਇਹ ਇੱਕ ਬੜਾ ਸ਼ੌਕਿੰਗ ਪਾਰਟ ਸੀ ਜਿਹੜਾ ਕਿ ਯੂਰਪ ਦੇ ਵਿੱਚ ਹੋਇਆ।
ਜੀ।
ਫਿਰ ਅਸੀਂ ਦੇਖਦੇ ਹਾਂ ਕਿ ਫਰਾਂਸ ਦੇ ਵਿੱਚ ਨਾਈਸ ਉਹਨਾਂ ਦੇ ਸ਼ਹਿਰ 'ਚ, ਉਹਦੇ 'ਚ ਵੀ ਇੰਡੀਵਿਜੂਅਲ ਦਹਿਸ਼ਤਗਰਦੀ ਨੇ ਬਹੁਤ ਸਾਰੀਆਂ ਜਾਨਾਂ ਲਈਆਂ। ਜਰਮਨੀ, ਉਸ ਦਾ ਪਿਛਲੇ ਦਿਨਾਂ 'ਚ ਹੀ ਜਰਮਨੀ ਦੇ ਵਿੱਚ ਜਿਹੜਾ ਇਸ ਕਿਸਮ ਦਾ ਵਾਕਿਆ ਹੈ ਔਰ ਕਿਵੇਂ ਈਵਨ ਕ੍ਰਿਸਮਸ ਦੀ ਈਵ ਤੋਂ ਪਹਿਲਾਂ ਟਰੱਕ ਚਾੜ੍ਹ ਦਿੱਤਾ ਗਿਆ ਔਰ ਉਹਦੇ 'ਚ ਕਿੰਨੀਆਂ ਮੌਤਾਂ ਹੋਈਆਂ। ਔਰ ਅਸੀਂ ਇਹ ਆਸ ਕਰਦੇ ਹਾਂ ਕਿ ਵੀ ਰੱਬ ਖੈਰ ਕਰੇ ਕਿ ਨਿਊ ਈਅਰ ਦੀ ਈਵ ਦੇ ਮੌਕੇ ਜਾਂ ਨਿਊ ਈਅਰ ਦੇ ਮੌਕੇ ਕੋਈ ਇਸ ਕਿਸਮ ਦੀ ਕੋਈ ਘਟਨਾ ਨਾ ਹੋਏ।
ਨਾ ਵਾਪਰੇ। ਜੀ।
ਲੇਕਿਨ ਇਹ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਿਹੜਾ ਦੁਨੀਆ ਦੇ ਏਸ਼ੀਆ ਜਾਂ ਅਫਰੀਕਾ ਕੰਟੀਨੈਂਟਸ ਦੇ ਵਿੱਚ ਤਾਂ ਪਹਿਲਾਂ ਹੀ ਕਿਤੇ ਸੋਮਾਲੀਆ ਬਣਿਆ ਹੋਇਆ ਹੈ, ਕਿਤੇ ਇਥੋਪੀਆ ਬਣਿਆ, ਕਿਤੇ ਸੁਡਾਨ ਬਣਿਆ, ਉੱਥੇ ਤਾਂ ਚੱਲ ਹੀ ਰਿਹਾ ਸੀ। ਲੇਕਿਨ ਯੂਰਪ ਜਿਹੜਾ ਇੱਕ ਸਟੇਬਲ ਕੰਟੀਨੈਂਟ ਸੀ, ਉਸ ਦੇ ਵਿੱਚ ਇਸ ਕਿਸਮ ਦੀ ਦਹਿਸ਼ਤਗਰਦੀ ਨੇ ਜਿਹੜਾ ਬਿਲਕੁਲ ਮਾਹੌਲ ਬਦਲ ਕੇ ਰੱਖ ਦਿੱਤਾ ਹੈ। ਔਰ ਇਸ ਦੇ ਜਿਹੜਾ ਆਫਟਰਮੈਥ ਨਤੀਜਾ ਹੈ, ਜ਼ੀਨੋਫੋਬੀਆ, ਬਾਹਰਲੇ ਲੋਕਾਂ ਦੇ ਨਾਲ ਨਫ਼ਰਤ, ਇਸਲਾਮੋਫੋਬੀਆ, ਇਸਲਾਮ ਇਸ ਵੇਲੇ ਜਿਹੜਾ ਉਹ ਟਾਰਗੇਟ ਦੇ ਥੱਲੇ ਹੈ।
ਜੀ।
ਔਰ ਇਸ ਸਾਰੇ ਨੇ ਇੱਕ ਹਫੜਾ ਦਫੜੀ ਦਾ ਮਾਹੌਲ ਪੈਦਾ ਕਰ ਦਿੱਤਾ ਹੈ ਜਿੱਥੇ ਕਿ ਹਰ ਫੈਲੋ ਸਿਟੀਜ਼ਨ ਦੂਜੇ ਤੇ ਸ਼ੱਕ ਕਰਦਾ ਹੈ, ਕਿਤੇ ਤੁਰੇ ਜਾਂਦੇ ਤੁਸੀਂ ਮਹਿਫੂਜ਼ ਨਹੀਂ ਹੋ। ਸੋ ਇਹ ਅਸੀਂ ਸਮਝਦੇ ਹਾਂ ਕਿ ਇੱਕ ਵੱਡਾ ਪਾਰਟ ਹੈ ਜਿਸ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਸਭ ਨੂੰ ਖੌਫਜ਼ਦਾ ਰੱਖਿਆ। ਫਿਰ ਇਲੈਕਸ਼ਨਸ ਐਂਡ ਰੈਫਰੈਂਡਮ, ਜਦੋਂ ਅਸੀਂ ਇਲੈਕਸ਼ਨ ਦੀ ਗੱਲ ਕਰਦੇ ਹਾਂ ਤੇ ਜ਼ਾਹਰ ਹੈ ਅਮਰੀਕਾ ਦੇ ਪਰਸਪੈਕਟਿਵ ਤੋਂ ਡੋਨਲਡ ਟਰੰਪ ਨਵੰਬਰ ਦੇ ਮਹੀਨੇ 'ਚ ਅਮਰੀਕਾ ਦੇ ਪ੍ਰੈਜ਼ੀਡੈਂਟ ਦੇ ਲਈ ਇਲੈਕਟ ਹੁੰਦੇ ਨੇ, ਵੀਹ ਜਨਵਰੀ ਨੂੰ ਉਹਨਾਂ ਨੇ ਸਹੁੰ ਚੁੱਕਣੀ ਹੈ।
ਜੀ।
ਲੇਕਿਨ ਇਸ ਨੇ ਔਰ ਇਸ ਪ੍ਰੈਜ਼ੀਡੈਂਸ਼ੀਅਲ ਰੇਸ ਨੇ ਸਿਰਫ ਅਮਰੀਕਨਾਂ ਨੂੰ ਹੀ ਪ੍ਰਭਾਵਿਤ ਨਹੀਂ ਕੀਤਾ ਜਾਂ ਉਹਨਾਂ ਦੀ ਦਿਲਚਸਪੀ ਨਹੀਂ ਸੀ, ਕੁੱਲ ਦੁਨੀਆ ਦੀਆਂ ਅੱਖਾਂ ਅਮਰੀਕਾ ਵੱਲ ਲੱਗੀਆਂ ਹੋਈਆਂ ਸਨ ਔਰ ਜਿਹੜਾ ਨਹੀਂ ਸੀ ਹੋਣਾ ਚਾਹੀਦਾ ਉਹ ਹੋ ਗਿਆ।
ਉਹ ਹੋ ਗਿਆ ਜੀ।
ਔਰ ਹੁਣ ਇਹ ਗੱਲ ਕਿਸ ਡਾਇਰੈਕਸ਼ਨ 'ਚ ਜਾਏਗੀ, ਅਜੇ ਜਨਾਬ ਕੁਰਸੀ ਤੇ ਬੈਠੇ ਨਹੀਂ ਬੈਠੇ ਟਵੀਟ ਕਰੀ ਜਾਂਦੇ ਨੇ, ਕਦੇ ਚੀਨ ਨੂੰ ਕੁਝ ਕਹਿ ਰਹੇ ਨੇ, ਕਦੇ ਨਿਊਕਲੀਅਰ ਵਾਰਹੈਡ ਹੋਰ ਲੈਣ ਨੂੰ ਕਰ ਰਹੇ ਨੇ, ਇਜ਼ਰਾਈਲ ਦੀ ਪਿੱਠ ਠੋਕ ਰਹੇ ਨੇ। ਹਾਲਾਂਕਿ ਅਸੀਂ ਗੱਲ ਕਰਾਂਗੇ ਕਿ ਕਿਵੇਂ ਯੂਐਨ ਸਿਕਿਉਰਿਟੀ ਕੌਂਸਲ ਦੀ ਵੋਟ ਸਾਲ ਦੇ ਅਖੀਰ ਦੇ ਵਿੱਚ ਆਈ ਸੈਟਲਮੈਂਟਸ ਦੇ ਮੁੱਦੇ ਤੇ।
ਜੀ।
ਸੋ ਕੁੱਲ ਮਿਲਾ ਕੇ ਇਹ ਜਿਹੜਾ ਡੋਨਲਡ ਟਰੰਪ ਫਿਨੋਮੀਨਾ ਹੈ, ਔਰ ਜੇ ਟਾਈਮਸ ਮੈਗਜ਼ੀਨ ਨੇ ਪਰਸਨ ਆਫ the year ਉਹਨਾਂ ਨੂੰ ਐਲਾਨਿਆ ਤੇ ਬਿਲਕੁਲ ਠੀਕ ਐਲਾਨਿਆ। ਜੇ ਦੇਖਣਾ ਹੋਏ ਦੋ ਹਜ਼ਾਰ ਸੋਲਾਂ ਦੀ ਸਭ ਤੋਂ ਅਹਿਮ ਇਵੈਂਟ ਤੇ ਉਹ ਡੋਨਲਡ ਟਰੰਪ ਦਾ, ਜਿਹੜਾ ਕਦੇ ਪਿੰਡ ਦਾ ਸਰਪੰਚ ਵੀ ਨਹੀਂ ਚੁਣਿਆ ਗਿਆ, ਕੋਈ ਕੌਂਸਲਮੈਨ ਨਹੀਂ ਬਣਿਆ, ਸਿੱਧਾ ਜਾ ਕੇ ਪ੍ਰੈਜ਼ੀਡੈਂਟ ਦੀ ਕੁਰਸੀ 'ਚ ਵੱਜਿਆ, ਉਹ ਵੀ ਦੁਨੀਆ ਦੇ ਸਭ ਤੋਂ ਇੰਪੋਰਟੈਂਟ ਨੇਸ਼ਨ ਔਰ ਸੁਪਰ ਪਾਵਰ ਦਾ ਸਭ ਤੋਂ ਪਾਵਰਫੁਲ ਬੰਦਾ।
ਜੀ।
ਤੇ ਰੱਬ ਖੈਰ ਕਰੇ, ਇਹ ਇਹੀ ਅਸੀਂ ਕਹਿ ਸਕਦੇ।
ਖੈਰ ਕਰੇ ਜੀ ਡਾਕਟਰ ਸਾਹਿਬ।
ਯੂਰਪ ਦੇ ਐਂਗਲ ਤੋਂ ਜਿਹੜੇ ਜੂਨ ਦੇ ਮਹੀਨੇ ਉੱਥੇ ਬ੍ਰਿਟਨ ਦੇ ਵਿੱਚ ਰੈਫਰੈਂਡਮ ਹੋਇਆ ਕਿ ਵੀ ਬ੍ਰਿਟਨ ਯੂਰਪੀਅਨ ਯੂਨੀਅਨ ਦਾ ਮੈਂਬਰ ਰਹੇ ਜਾਂ ਨਾ ਰਹੇ, ਔਰ ਉਹ ਵੀ ਇੱਕ ਹੈਰਾਨੀਜਨਕ, ਜਿਵੇਂ ਟਰੰਪ ਦਾ ਜਿੱਤਣਾ ਨਵੰਬਰ 'ਚ ਹੈਰਾਨੀਜਨਕ ਸੀ, ਉਹ ਵੀ ਹੈਰਾਨੀਜਨਕ ਫੈਸਲਾ ਸੀ ਕਿ ਇੰਗਲੈਂਡ ਨੇ ਜਿਹੜਾ ਯੂਰਪੀਅਨ ਯੂਨੀਅਨ ਚੋਂ ਨਿਕਲਣ ਦਾ ਫੈਸਲਾ ਕੀਤਾ, ਜਿਹਨੇ ਇੱਕ ਵਾਰੀ ਸਾਰੀ ਉਹਨਾਂ ਦੀ ਇਕਨੋਮੀ ਨੂੰ ਵੀ ਹਿਲਾ ਦਿੱਤਾ।
ਜੀ।
ਔਰ ਇਹ ਦੁਬਾਰਾ ਇੱਕ ਕਿਸਮ ਦੀ ਜਿਹੜੀ ਹੈ division in the British society. American society ਤਾਂ ਵਰਟੀਕਲੀ ਡਿਵਾਈਡ ਹੋਈ, ਅਜੇ ਤੱਕ ਵੀ ਉਹ ਡਿਵਾਈਡ ਚੱਲ ਰਿਹਾ ਹੈ। ਡੋਨਲਡ ਟਰੰਪ ਔਰ ਹਿਲਰੀ ਦਾ ਉਹ ਜਿਹੜਾ ਮੁਕਾਬਲਾ ਸੀ, ਉਹ ਇਨਫੈਕਟ ਸੁਸਾਇਟੀ ਦੇ ਵਿੱਚ ਇੱਕ ਵਾਰੀ ਵਾਪਸ ਰੇਸਿਜ਼ਮ ਦੇ ਬੀਜ ਦੇਖਣ ਨੂੰ ਮਿਲੇ।
ਜੀ।
ਪਰ ਇਹ ਜਿਹੜਾ ਇੰਗਲੈਂਡ ਦਾ ਉਸ ਚੋਂ ਯੂਰਪੀਅਨ ਯੂਨੀਅਨ ਚੋਂ ਨਿਕਲਣ ਦਾ ਫੈਸਲਾ ਹੈ, ਇਸ ਨੇ ਜਿਹੜਾ ਇੱਕ ਬੜੀ ਸਨਸਨੀ ਪੈਦਾ ਕੀਤੀ ਹੈ। ਔਰ ਦੇਖੋ ਹੋਪਫੁਲੀ ਜਿਹੜਾ ਇਹ ਸਾਰਾ ਸ਼ਾਇਦ ਅਜੇ ਇੰਨੀ ਜਲਦੀ ਤਾਂ ਨਾ ਹੋਏ ਲੇਕਿਨ ਨਿਕਲਣ ਦੀ ਗੱਲ, ਪਰ ਇਹ ਅਲਟੀਮੇਟਲੀ ਪੋਸਿਬਿਲਿਟੀ ਬਣਾ ਦਿੱਤੀ ਗਈ ਹੈ ਇਸ ਰੈਫਰੈਂਡਮ ਨੇ। ਨਿਊਕਲੀਅਰ ਦੀ ਅਸੀਂ ਗੱਲ ਕੀਤੀ ਹੈ ਵੀ ਇੱਕ ਪਾਸੇ ਭਾਰਤ ਨੇ ਹੁਣ ਈਅਰ ਐਂਡ ਦੇ ਉੱਤੇ ਆ ਕੇ ਅਗਨੀ ਪੰਜ ਔਰ ਇੰਟਰਕੰਟੀਨੈਂਟਲ ਬੈਲਿਸਟਿਕ ਮਿਸਾਈਲ ਦੀ ਗੱਲ ਕਰਕੇ ਜਿਹੜਾ ਉਸ ਲੜਾਈ ਨੂੰ ਜਿਹੜੀ ਕਿ ਟ੍ਰੈਡੀਸ਼ਨਲ ਵੈਪਨਸ ਨਾਲ ਸੀ, ਕਿਉਂਕਿ ਜਿਹੜੀਆਂ ਇਸ ਕਿਸਮ ਦੀਆਂ ਮਿਸਾਈਲਾਂ ਨੇ ਇਹਨਾਂ ਤੇ ਨਿਊਕਲੀਅਰ ਵਾਰਹੈਡ ਫਿੱਟ ਹੁੰਦੇ ਨੇ।
ਜੀ।
ਸੋ ਪਾਕਿਸਤਾਨ ਬਾਰੇ ਅਲਟੀਮੇਟਲੀ ਜਿਹੜਾ ਜੇ ਉਸਨੇ ਵੀ ਆਪਣੇ ਆਪ ਨੂੰ ਸਿਕਿਉਰ ਕਰਨਾ ਤੇ ਉਹ ਵੀ ਨਿਊਕਲੀਅਰ ਵਾਰਹੈਡਸ ਹੋਰ ਬਣਾ ਰਿਹਾ, ਥਿੰਕ ਟੈਂਕਸ ਦੀਆਂ ਰਿਪੋਰਟਸ ਇਸ ਡਾਇਰੈਕਸ਼ਨ 'ਚ ਨੇ।
ਜੀ।
ਔਰ ਅਸੀਂ ਦੇਖਦੇ ਹਾਂ ਕਿ ਇਸ ਵਰੇ ਦੇ ਵਿੱਚ ਨਾਰਥ ਕੋਰੀਆ ਨੇ ਫਰਦਰ ਜਿਹੜੇ ਹੈ ਟੈਸਟ ਕੀਤੇ ਨਿਊਕਲੀਅਰ, ਔਰ ਉਹ ਇੱਕ ਜਿਹੜਾ ਵਰੀ ਦਾ ਕਾਜ਼ ਸੀ ਵੀ ਬਣਿਆ। ਈਰਾਨ, ਜਿਸ ਨੂੰ ਪਿਛਲੇ ਸਾਲਾਂ ਦੇ ਵਿੱਚ ਇੰਟਰਨੈਸ਼ਨਲ ਕਮਿਊਨਿਟੀ ਜਿਹੜੀ ਹੈ ਉਹ ਭੰਨਦੀ ਰਹੀ ਹੈ, ਬੇਸ਼ੱਕ ਪ੍ਰੈਜ਼ੀਡੈਂਟ ਓਬਾਮਾ ਨੇ ਇੱਕ ਚੰਗੀ ਲੈਗੇਸੀ ਛੱਡੀ ਈਰਾਨ ਦੇ ਹਵਾਲੇ ਨਾਲ ਕਿ ਵੀ ਉਸ ਦਾ ਨਿਊਕਲੀਅਰ ਪ੍ਰੋਗਰਾਮ ਵੀ ਥੋੜਾ ਕਰਬ ਹੋਇਆ ਔਰ ਉਹਦੇ ਨਾਲ ਉਸ ਨੂੰ ਜਿਹੜੀਆਂ ਉਸ ਦੇ ਖਿਲਾਫ ਸੈਂਕਸ਼ਨਸ ਵੀ ਖਤਮ ਹੋਈਆਂ, ਪਰ ਜਿਸ ਅੰਦਾਜ਼ ਦੇ ਵਿੱਚ ਡੋਨਲਡ ਟਰੰਪ ਨੇ ਆਪਣੇ ਕੈਂਪੇਨ ਦੇ ਵਿੱਚ ਈਰਾਨ ਪਾਲਿਸੀ ਦੀ ਗੱਲ ਕੀਤੀ, ਜੇ ਇਹ ਓਬਾਮਾ ਦੀ ਲੈਗੇਸੀ ਨੂੰ ਰਿਵਰਸ ਕਰਨ ਦੀ ਕੋਸ਼ਿਸ਼ ਕਰੇਗਾ ਤੇ ਫਿਰ ਇਹ ਨਿਊਕਲੀਅਰ ਰੇਸ ਜਿਹੜੀ ਨਾਰਥ ਕੋਰੀਆ ਔਰ india ਆਪਣੀਆਂ ਇੰਟਰ ਕੰਟੀਨੈਂਟਲ ਬੈਲਿਸਟਿਕ ਮਿਸਾਈਲਸ ਨਾਲ ਅੱਗੇ ਲਿਜਾ ਰਿਹਾ, ਈਰਾਨ ਵੀ ਉਹਦੇ 'ਚ ਸ਼ਾਮਲ ਹੁੰਦਾ, ਤੇ ਇਹ ਇੱਕ ਫਰਦਰ ਜਿਹੜੀ ਹੈ ਡਿਜ਼ਾਸਟਰ ਦੀ ਗੱਲ ਹੋਏਗੀ।
ਜੀ ਜੀ
ਮਿਡਲ ਈਸਟ ਮਿਡਲ ਈਸਟ ਫਲਸਤੀਨ ਦੀ ਸਟਰਗਲ ਉਵੇਂ ਹੀ ਜੋ ਪਿਛਲੇ ਪੈਂਹਠ ਸੱਤਰ ਸਾਲ ਤੋਂ ਉਹਨਾਂ ਵਿਚਾਰਿਆਂ ਦਾ ਹਾਲ ਹੈ, ਔਰ ਉਹੀ ਨੇਤਾਨਯਾਹੂ ਉਸ ਕਿਸਮ ਦਾ ਹੀ ਉਸ ਦਾ ਐਕਸਟਰੀਮ ਜੋ ਟਰੰਪ ਦਾ ਵਤੀਰਾ ਹੈ। ਔਰ ਇੱਕ ਗੱਲ ਜ਼ਰੂਰ ਪੋਜ਼ਿਟਿਵ ਹੋਈ ਔਰ ਪਹਿਲੀ ਵਾਰ ਆਲਮੋਸਟ ਸੱਤਰ ਸਾਲ 'ਚ ਕਿ ਪਹਿਲੀ ਵਾਰ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਨੇ ਮਤਾ ਇਜ਼ਰਾਈਲ ਦੇ ਖਿਲਾਫ ਪਾਸ ਕੀਤਾ ਕਿ ਵੀ ਇਹ ਜਿਹੜੀ ਉਹਨਾਂ ਨੇ ਫਲਸਤੀਨੀ ਟੈਰੀਟਰੀ ਤੇ ਕਬਜ਼ਾ ਕੀਤਾ ਹੋਇਆ ਉਸ ਦੇ ਵਿੱਚ ਜਿਹੜੀ ਹੈ ਉਹ ਆਪਣੀ ਸੈਟਲਮੈਂਟਸ ਨਾ ਬਣਾਉਣ।
ਜੀ
ਔਰ ਅਮਰੀਕਾ ਨੇ ਪਹਿਲੀ ਵਾਰ, ਔਰ ਉਹਨੂੰ ਅਸੀਂ ਕਿਹਾ ਸੀ ਕਿ ਵੀ ਇਹ ਪ੍ਰੈਜ਼ੀਡੈਂਟ ਓਬਾਮਾ ਦਾ ਇਹ ਪਾਰਟਿੰਗ ਸਲੈਪ ਹੈ, ਅਮਰੀਕਾ ਨੇ ਇਸ ਵਾਰ ਵੀਟੋ ਨਹੀਂ ਕੀਤਾ ਉਸ ਫੈਸਲੇ ਨੂੰ। ਸੋ ਇਜ਼ਰਾਈਲ ਦੇ ਖਿਲਾਫ ਇਹ ਪਹਿਲੀ ਵਾਰ ਹੈ ਕਿ ਯੂਐਨ ਸਿਕਿਉਰਿਟੀ ਕੌਂਸਲ ਨੇ ਜਿਹੜਾ ਉਹ ਰੈਜ਼ੋਲੂਸ਼ਨ ਕੀਤਾ। ਹਾਲਾਂਕਿ ਇਜ਼ਰਾਈਲ ਨੇ ਕਿਹਾ ਵੀ ਮੈਨੂੰ ਪਰਵਾਹ ਨਹੀਂ ਹੈ ਔਰ ਅਸੀਂ ਬਿਲਕੁਲ ਜਿਹੜਾ ਹੈ shame on this U N and this that arrogance, ਲੇਕਿਨ ਅਸੀਂ ਇਸ ਨੂੰ ਇੱਕ ਪ੍ਰਾਪਤੀ ਦੇ ਤੌਰ ਤੇ ਦੇਖਦੇ। ਹੁਣ ਕਿਉਂਕਿ ਸਮਾਂ ਸੀਮਾ ਵੀ ਹੈ, ਘਟਨਾਵਾਂ ਹੋਰ ਵੀ ਨੇ, ਪ੍ਰੈਜ਼ੀਡੈਂਟ ਓਬਾਮਾ ਦਾ ਵੀ ਲਾਸਟ ਟਾਈਮ ਚੱਲ ਰਿਹਾ, ਉਸ ਲੈਗੇਸੀ ਨੂੰ ਵੀ ਮੈਂ ਡਿਸਕਸ ਕਰਨਾ ਚਾਹੁੰਦਾ ਸੀ, ਬਟ ਸਮ ਅਦਰ ਟਾਈਮ।
ਜੀ
ਹੁਣ ਅਸੀਂ ਦੇਖਦੇ ਹਾਂ ਕਿ ਜਿਹੜਾ india ਪਰਸਪੈਕਟਿਵ ਕੀ ਹੈ, india 'ਚ ਸਾਊਥ ਏਸ਼ੀਆ ਪਰਸਪੈਕਟਿਵ ਖਾਸ ਤੌਰ ਤੇ, ਉਹਦੇ 'ਚ ਮੋਦੀ ਦੋ ਹਜ਼ਾਰ ਚੌਦਾਂ 'ਚ ਪਾਵਰ 'ਚ ਆਇਆ ਔਰ ਉਹਦਾ ਜਿਹੜਾ ਕੈਂਪੇਨ ਹੈ ਅਗੇਂਸਟ ਖਾਸ ਤੌਰ ਤੇ ਮਾਈਨੋਰਿਟੀਜ਼, ਮੁਸਲਮਾਨਾਂ ਦੇ ਪਾਕਿਸਤਾਨ ਦੇ ਖਿਲਾਫ, ਨੇਬਰਸ ਨਾਲ, ਨੇਪਾਲ ਨੀਤੀ ਵੀ ਉਹੀ, ਸ੍ਰੀਲੰਕਾ ਨੀਤੀ ਵੀ ਉਹ ਬਰਾਬਰ ਜਾਰੀ ਹੈ।
ਜੀ
ਔਰ ਇਸ ਵਰੇ 'ਚ ਉਹ ਪਠਾਨਕੋਟ ਹੋਏ, ਦੀਨਾਨਗਰ ਹੋਏ, ਫਿਰ ਉੜੀ ਦਾ ਹਮਲਾ ਹੋਏ ਔਰ ਅਖੀਰ 'ਚ ਹੁਣ ਨਗਰੋਟਾ। ਇਹ ਸਾਰੀਆਂ ਘਟਨਾਵਾਂ, ਬਾਰਡਰਸ ਦੇ ਉੱਤੇ ਟੈਨਸ਼ਨ, ਲਗਾਤਾਰ ਦੋਨੋਂ ਪਾਸਿਓਂ ਫਾਇਰਿੰਗ, ਸੈਂਕੜਿਆਂ ਮੌਤਾਂ, ਇਹ ਸਾਰਾ ਜਿਹੜਾ ਸਿਲਸਿਲਾ ਸੀ ਇਹ ਜਾਰੀ ਰੱਖਿਆ ਮੋਦੀ ਨੇ, ਕਿਉਂਕਿ ਇਹਨਾਂ ਨੂੰ ਜਿਵੇਂ ਇੱਕ ਅਸੀਂ ਹਿੰਦੀ ਦਾ ਮੈਂ ਕਿਤੇ ਕਪਲੇਟ ਦੇਖ ਰਿਹਾ ਸੀ, ਉਹਨੇ ਕਿਹਾ ਜੀ ਸਰਹੱਦ ਪੇ ਤਣਾਅ ਹੈ ਕਿਆ ਕਹੀਂ ਚੁਣਾਵ ਹੈ, ਕਿ ਵੀ ਜੀ ਸਰਹੱਦਾਂ ਤੇ ਟੈਨਸ਼ਨ ਪੈਦਾ ਕੀਤੀ ਕਿਤੇ ਚੋਣਾਂ ਨੇ, ਕਿਉਂਕਿ ਇਹ ਚੋਣਾਂ ਜਿੱਤਣ ਦੀ ਸਟ੍ਰੈਟਜੀ ਬਣਦੀ ਜਾਂਦੀ ਹੈ।
ਜੀ
ਸੋ ਇਹ ਪਾਰਟ ਜਿਹੜਾ ਉਸ ਦੇ ਥੱਲੇ ਇਹਨਾਂ ਨੇ ਪਾਕਿਸਤਾਨ ਦੇ ਨਾਲ ਉਸ ਕਿਸਮ ਦੀ ਟੈਨਸ਼ਨ ਰੱਖੀ ਹੈ, ਚਾਈਨਾ ਦੇ ਨਾਲ ਉਹੀ ਟੱਕਰ, ਉਵੇਂ ਹੀ ਅਮਰੀਕਾ ਦਾ ਪਿੱਠੂ ਬਣ ਕੇ, ਜਿੱਥੇ ਲੇਟਲੀ ਅਸੀਂ ਮਿਸਲ ਦੀ ਗੱਲ ਕੀਤੀ ਹੈ, ਉਸ ਤੋਂ ਪਹਿਲਾਂ ਜਿਹੜਾ ਚਾਈਨਾ ਪਾਕਿਸਤਾਨ ਇਕਨੋਮਿਕਲ ਕੋਰੀਡੋਰ ਹੈ ਉਸ ਦੀ ਮੁਖਾਲਫਤ, ਉਸ ਦੇ ਨਾਲ ਜੁੜਿਆ ਹੋਇਆ। ਫਿਰ ਅਸੀਂ ਦੇਖਦੇ ਹਾਂ ਕਿ ਕਿਵੇਂ ਜਿਹੜਾ ਤਿੱਬਤ ਦੇ ਦਲਾਈ ਲਾਮੇ ਨੂੰ ਚੱਕ ਚਕਾ ਕੇ ਮੰਗੋਲੀਆ ਭੇਜਣਾ, ਹਾਲਾਂ ਮੁੜ ਕੇ ਮੰਗੋਲੀਆ ਤੇ ਜਦੋਂ ਉਹਨਾਂ ਨੇ ਸੈਂਕਸ਼ਨਸ ਲਾਈਆਂ ਤੇ ਉਹਨੇ ਮਾਫੀ ਮੰਗੀ ਹੈ।
ਜੀ
ਔਰ ਇਹ ਸਾਰੇ ਇਸ਼ੂ ਜਿਹੜੇ ਨੇ, ਔਰ ਪਾਕਿਸਤਾਨ ਦੇ ਹਵਾਲੇ ਨਾਲ ਇਹ ਪਹਿਲੀ ਵਾਰ ਹੋਇਆ ਕਿ ਜਿਹੜਾ ਮੋਦੀ ਹੈ ਉਹਨੇ ਲਾਲ ਕਿਲੇ ਤੇ ਖਲੋ ਕੇ ਬਲੋਚਿਸਤਾਨ, ਆਜ਼ਾਦ ਕਸ਼ਮੀਰ, ਗਿਲਗਿਤ ਜਿਹੜੀ ਕਿ ਪਾਕਿਸਤਾਨ ਦੀ ਟੈਰੀਟੋਰੀ ਹੈ, ਉਸ ਦੇ ਬਾਰੇ ਉਹਨੇ ਖੁੱਲ੍ਹ ਕੇ ਬਲੋਚੀਆਂ ਔਰ ਦੂਸਰਿਆਂ ਦੀ ਹਮਾਇਤ ਕੀਤੀ। ਸੋ ਇਹ ਉਸ ਖਿੱਤੇ ਦੇ ਵਿੱਚ ਫਰਦਰ ਟੈਨਸ਼ਨ ਦਾ ਬਾਇਸ ਬਣਿਆ।
ਜੀ।
ਔਰ ਜਿੰਨੀਆਂ ਕਾਨਫਰੰਸਿਸ ਇੰਟਰਨੈਸ਼ਨਲ ਲੈਵਲ ਦੀਆਂ ਹੋਈਆਂ, india ਦਾ ਯਤਨ ਸੀ ਕਿ ਪਾਕਿਸਤਾਨ ਨੂੰ ਟੈਰਰਿਜ਼ਮ ਦੇ ਖਾਤੇ 'ਚ, ਗੋਆ ਦੇ ਵਿੱਚ ਜਿਹੜੀ ਹੋਈ ਇਹਨਾਂ ਦੀ, ਉਹਦੇ 'ਚ ਬ੍ਰਾਜ਼ੀਲ ਔਰ ਬ੍ਰਿਕਸ ਦੀ, ਉਹਦੇ 'ਚ ਵੀ ਇਹਨਾਂ ਨੇ ਕਿਹਾ ਜੀ Pakistan is the mother of all terrorism। ਔਰ ਇਸ ਸਾਰੇ ਦੇ ਨਾਲ ਈਵਨ ਜਿਹੜੀ ਲਾਸਟ ਕਾਨਫਰੰਸ ਪਿਛਲੇ ਦਿਨਾਂ 'ਚ ਹਾਰਟ ਆਫ ਏਸ਼ੀਆ ਦੀ ਅੰਮ੍ਰਿਤਸਰ 'ਚ ਹੋਈ, ਉਹਦੇ 'ਚ ਅਫਗਾਨ ਪ੍ਰੈਜ਼ੀਡੈਂਟ ਨਾਲ ਮਿਲ ਕੇ ਮੋਦੀ ਨੇ ਪਾਕਿਸਤਾਨ ਨੂੰ ਜਿਹੜਾ ਮਲਾਈਨ ਕੀਤਾ।
ਜੀ
ਔਰ ਸਾਡੇ ਜਦੋਂ ਅਸੀਂ ਸਿੱਖ ਪਰਸਪੈਕਟਿਵ ਦੀ ਗੱਲ ਕਰਦੇ ਹਾਂ, ਇਸ ਦੀ ਮੈਂ ਗੱਲ ਕਰਨ ਤੋਂ ਪਹਿਲਾਂ ਜੰਮੂ ਕਸ਼ਮੀਰ, ਇਸ ਜੰਮੂ ਕਸ਼ਮੀਰ ਦੇ ਵਿੱਚ ਜਿਵੇਂ ਲਗਭਗ ਚਾਰ ਮਹੀਨੇ ਤੋਂ ਜ਼ਿਆਦਾ ਸਮੇਂ ਤੋਂ ਭਾਰਤੀ ਫੌਜ ਦੇ ਜ਼ੁਲਮ, ਔਰ ਮੈਂ ਇਸ ਅਖੀਰਲਾ ਪ੍ਰੋਗਰਾਮ ਜਿਹੜਾ ਸਾਡੇ ਇਸ ਸਾਲ ਦਾ ਹੈ, ਮੈਂ ਆਪਣਾ ਜਿਹਨੂੰ ਖਰਾਜੇ ਅਕੀਦਤ ਕਹਿੰਦੇ ਨੇ, ਆਪਣੀ ਜਿਹੜਾ ਉਹ ਐਡਮਾਇਰ ਕਰਨਾ ਚਾਹੁੰਦਾ, ਸ਼ਲਾਘਾ ਕਰਦਾ ਕਸ਼ਮੀਰੀ ਲੋਕਾਂ ਦੀ, ਜਿਵੇਂ ਉਹ ਟੈਂਕਾਂ, ਤੋਪਾਂ, ਗੋਲੀਆਂ ਦੇ ਸਾਹਮਣੇ ਖਲੋਤੇ, ਸੌ ਤੋਂ ਜ਼ਿਆਦਾ ਮਾਰੇ ਗਏ, ਪੈਲਟ ਗਨਜ਼ ਨਾਲ ਜਿਹੜਾ ਪੰਜ ਛੇ ਸੌ ਜਿਹੜੇ ਨੇ ਉਹ ਅੰਨੇ ਹੋਏ, ਨਬੀਨੇ ਹੋਏ, ਪੰਦਰਾਂ ਹਜ਼ਾਰ ਤੋਂ ਜ਼ਿਆਦਾ ਜ਼ਖਮੀ ਹੋਏ।
ਜੀ ਜੀ
ਪਰ ਉਹਨਾਂ ਨੇ ਸਾਨੂੰ ਵੀ ਇਹ ਰਾਹ ਦੱਸਿਆ, ਹਰ ਗਲੀ ਚੋਂ, ਖੂੰਜੇ ਚੋਂ, ਕੂਚੇ ਚੋਂ, ਹਰ ਝਰੋਖੇ ਚੋਂ ਆਜ਼ਾਦੀ ਆਜ਼ਾਦੀ ਇਹੀ ਸ਼ਬਦ ਗੂੰਜਦੇ ਰਹੇ। ਸੋ ਇਹ ਜਿਹੜਾ ਪਾਰਟ ਖਾਸ ਤੌਰ ਤੇ ਜਿਹੜਾ ਭਾਰਤ ਦੀਆਂ ਨੀਤੀਆਂ ਨੇ ਦਬਾਅ ਵਾਲੀਆਂ, ਉਹ ਲਗਾਤਾਰਤਾ ਦੇ ਨਾਲ ਉਸੇ ਤਰ੍ਹਾਂ ਹੀ ਜਾਰੀ ਨੇ।
ਜੀ
ਹੁਣ ਅਸੀਂ ਕੁਇਕਲੀ ਸਿੱਖ ਪਰਸਪੈਕਟਿਵ ਤੋਂ ਗੱਲ ਕਰਦੇ ਹਾਂ। ਪਹਿਲਾਂ ਮੈਂ ਹਾਰਟ ਆਫ ਏਸ਼ੀਆ ਦੀ ਗੱਲ ਕੀਤੀ ਹੈ। ਸੋ ਸਾਡੇ ਲਈ ਇਹ ਸ਼ਰਮ ਵਾਲੀ ਗੱਲ ਸੀ ਕਿ ਸਰਤਾਜ ਅਜ਼ੀਜ਼ ਜਿਹੜੇ ਪਾਕਿਸਤਾਨ ਦੀ ਦੇ ਫੋਰਨ ਅਫੇਅਰਸ ਦੇ ਐਡਵਾਈਜ਼ਰ ਨੇ, ਉਹ ਵੀ ਉਹਦੇ 'ਚ ਆਏ ਔਰ ਉਹ ਦਰਬਾਰ ਸਾਹਿਬ ਜਾਣਾ ਚਾਹੁੰਦੇ ਸਨ। ਬਾਕੀ ਪੈਂਤੀ ਚਾਲੀ ਦੇਸ਼ਾਂ ਦੇ head of state, foreign minister ਸਣੇ ਮੋਦੀ ਅਫਗਾਨ ਪ੍ਰੈਜ਼ੀਡੈਂਟ ਦੇ ਗਏ, ਪਰ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ ਸਿਕਿਉਰਿਟੀ ਦਾ ਬਹਾਨਾ ਬਣਾ ਕੇ। ਹਾਲਾਂਕਿ ਉਸ ਤੋਂ ਪਹਿਲਾਂ ਸਿੱਖਾਂ ਨੇ ਉਹਨਾਂ ਤੋਂ ਨੂੰ ਬੇਨਤੀ ਕੀਤੀ ਸੀ ਸਰਤਾਜ ਅਜ਼ੀਜ਼ ਨੂੰ ਕਿ ਉਹ ਹਾਰਟ ਆਫ ਏਸ਼ੀਆ ਕਾਨਫਰੰਸ ਸਿੱਖਾਂ ਦੀ ਆਜ਼ਾਦੀ ਦਾ ਮੁੱਦਾ ਚੁੱਕਣ। ਸੋ ਅਸੀਂ ਜਿੱਥੇ ਇਸ ਵਾਕਿਆ ਨੂੰ ਕੰਡੈਮ ਕਰਦੇ ਹਾਂ ਭਾਰਤ ਸਰਕਾਰ ਦੇ, ਉੱਥੇ ਇਹ ਸਾਡੀ ਬੇਬਸੀ ਦਾ ਆਲਮ ਵੀ ਜਿਹੜਾ ਹੈ ਉਹ ਜ਼ਾਹਰ ਕਰਦਾ ਵੀ ਅਸੀਂ ਕਿੱਥੇ ਆ ਕੇ ਖਲੋਤੇ।
ਜੀ।
ਫਿਰ ਅਸੀਂ ਦੇਖਦੇ ਹਾਂ ਵੀ ਸਾਡੀ ਡੀ ਜਨਰੇਸ਼ਨ Punjab 'ਚ ਬਾਦਲਾਂ ਦੇ ਥੱਲੇ ਬਰਾਬਰ ਕੰਟੀਨਿਊ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਜਿਨ੍ਹਾਂ ਦਾ ਕ੍ਰਮ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ੁਰੂ ਹੋਇਆ ਸੀ ਜੂਨ ਦੇ ਪਹਿਲੇ ਹਫਤੇ, ਉਹ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਜਾਰੀ ਰਿਹਾ। ਸੌ ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਔਰ ਛੇਕੜਲੀ ਘਟਨਾ ਜਿਵੇਂ ਰਾਮਪੁਰਾ ਫੂਲ ਦੇ ਵਿੱਚ ਸਿਕੰਦਰ ਮਲੂਕੇ ਨੇ ਦੀ ਪ੍ਰੈਜ਼ੈਂਸ ਔਰ ਅਕਾਲੀਆਂ ਦੀ ਪ੍ਰੈਜ਼ੈਂਸ ਦੇ ਵਿੱਚ ਹਿੰਦੂਤਵੀਆਂ ਨੇ ਅਰਦਾਸ ਦੀ ਪੈਰੋਡੀ ਕਰਕੇ ਇਹ ਫਾਈਨਲ ਸਟ੍ਰੋਕ ਕਿ ਹੁਣ ਸਕ੍ਰਿਪਚਰ ਤੋਂ ਅੱਗੇ ਸਾਡੀ ਜਿਹੜੀ ਰੋਜ਼ ਰੋਜ਼ਾਨਾ ਦਾ ਜਿਹੜਾ ਸਾਡਾ ਸਤਕਾਰ ਵਾਲਾ ਪਾਰਟ ਹੈ, ਸਾਡੇ ਸ਼ਹੀਦਾਂ ਦੀ ਲੈਗੇਸੀ ਹੈ, ਉਸ ਨੂੰ ਵੀ ਸਬਜੈਕਟ ਟੂ ਟਾਰਗੇਟ ਕੀਤਾ।
ਜੀ ਜੀ
ਫਿਰ ਅਸੀਂ ਦੇਖਦੇ ਹਾਂ ਕਿ ਵੀ ਇਸੇ ਸਾਲ 'ਚ ਦੋ ਹਜ਼ਾਰ ਸੋਲਾਂ ਦੇ ਸਰਬੱਤ ਖਾਲਸਾ ਨੂੰ ਦੋ ਹਜ਼ਾਰ ਪੰਦਰਾਂ ਵਾਲੇ ਤਾਂ ਦੇਸ਼ ਧਰੋਹੀ ਬਣਾਏ ਸੀ। ਦੋ ਹਜ਼ਾਰ ਸੋਲਾਂ ਦੇ ਵਿੱਚ ਸਾਰੇ ਯਤਨਾਂ ਦੇ ਬਾਵਜੂਦ ਜਿਹੜਾ ਪਹਿਲਾਂ ਜਿੱਥੇ ਹੋਣਾ ਸੀ ਉੱਥੇ ਨਹੀਂ ਹੋਣ ਦਿੱਤਾ, Punjab 'ਚ ਬੁੱਢਾ ਜੋੜ ਮੀਟਿੰਗ ਹੋਈ ਔਰ ਹੁਣ ਜਦੋਂ ਫਾਈਨਲੀ ਰੱਖਿਆ ਵੀ ਗਿਆ, ਕਿਵੇਂ ਚਾਰ ਚਫੇਰੇ ਸੜਕਾਂ ਬੰਦ ਕਰਕੇ, ਰਸਤੇ ਬੰਦ ਕਰਕੇ ਜਿਹੜਾ ਸੰਗਤ ਨੂੰ ਪਹੁੰਚਣ ਨਹੀਂ ਦਿੱਤਾ ਗਿਆ। ਇਹ ਵੀ ਸਾਡਾ ਹੀ ਹਾਲਤ ਕਿਸ ਹੱਦ ਤੱਕ ਬਾਦਲਾਂ ਨੇ ਆਰ ਐਸ ਐਸ ਦਾ ਹੱਥ ਠੋਕਾ ਬਣ ਕੇ ਕੌਮੀ ਹਿੱਤਾਂ ਨੂੰ ਜਿਹੜਾ ਹੈ ਉਹ ਤਬਾਹ ਕੀਤਾ। ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਇਹ ਗੱਲ ਜਿਹੜੀ ਹੈ ਲਗਾਤਾਰਤਾ ਦੇ ਨਾਲ ਜਾਰੀ ਰਹੀ।
ਜੀ।
ਫਿਰ ਅਸੀਂ ਦੇਖਦੇ ਹਾਂ ਕਿ ਇਸੇ ਸਾਲ ਦੇ ਵਿੱਚ ਜਿਹੜਾ ਫਾਈਨਲ ਸਟ੍ਰੋਕ ਖਾਸ ਤੌਰ ਤੇ ਸਤਲੁਜ ਯਮੁਨਾ ਲਿੰਕ ਨਹਿਰ ਦੇ ਮੁੱਦੇ ਤੇ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਔਰ ਉਹੀ ਡਰਾਮੇਬਾਜ਼ੀ ਅਕਾਲੀਆਂ ਦੀ, ਕਾਂਗਰਸ ਦੀ, ਆਮ ਆਦਮੀ ਪਾਰਟੀ ਦੀ, ਔਰ ਸੁਪਰੀਮ ਕੋਰਟ ਹੁਣ ਜਿਹੜਾ ਦੋ ਹਜ਼ਾਰ ਸਤਾਰਾਂ 'ਚ ਇਸ ਗੱਲ ਨੂੰ ਚੋਣਾਂ ਤੱਕ ਰੁਕ ਗਏ ਨੇ ਕਿਉਂਕਿ ਮੋਦੀ ਐਂਡ ਕੰਪਨੀ ਨੂੰ, ਕਿਉਂਕਿ ਸਾਰੀ ਜੁਡੀਸ਼ਰੀ ਇਹਨਾਂ ਦੇ ਕੰਟਰੋਲ 'ਚ। ਔਰ ਜੇ ਅਸੀਂ ਜੁਡੀਸ਼ਰੀ ਦੇ ਫੈਸਲੇ ਦੇਖੀਏ ਕਿ ਭਾਈ ਨੈਸ਼ਨਲ ਐਂਥਮ ਦੇ ਵੇਲੇ ਖਲੋਣਾ ਹੈ ਜਾਂ ਔਰ ਦੂਸਰੇ ਸਾਰੇ ਮੁੱਦਿਆਂ ਤੇ ਸੈਂਟਰ ਗਵਰਨਮੈਂਟ ਨੂੰ ਹਦਾਇਤਾਂ ਕਿ ਯੋਗਾ ਨੂੰ ਕੰਪਲਸਰੀ ਬਣਾਓ, ਸੋ ਉਹ ਚੱਲ ਹੀ ਰਿਹਾ।
ਜੀ
ਈਵਨ ਫੌਜ ਦੇ ਹਵਾਲੇ ਨਾਲ ਅਸੀਂ ਜ਼ਿਕਰ ਕੀਤਾ ਸੀ ਕਿ ਕਿਵੇਂ ਜਿਹੜਾ ਹੁਣ ਫੌਜ ਦਾ ਮੁਖੀ ਰਾਵਤ ਬਣਾਇਆ, ਇਸ ਨੂੰ ਅਜੀਤ ਡੋਵਲ ਜਿਹੜਾ ਸਿਕਿਉਰਿਟੀ ਐਡਵਾਈਜ਼ਰ ਹੈ ਔਰ ਆਰ ਐਸ ਐਸ ਦਾ ਬੰਦਾ ਹੈ, ਉਸ ਦੀ ਜਿਹੜੀ ਕਲੀਅਰੈਂਸ ਹੈ ਉਹੀ ਆਰ ਐਸ ਐਸ ਨੇ ਕੀਤੀ ਹੈ। ਸੋ ਇਸ ਵੇਲੇ ਭਾਰਤ ਦੇ ਵਿੱਚ ਗਵਰਨਮੈਂਟ, ਜੁਡੀਸ਼ਰੀ ਔਰ ਈਵਨ ਫੌਜ ਵੀ ਜਿਹੜੀ ਹੈ ਹੁਣ ਸਿੱਧੀ ਸਿੱਧੀ ਆਰ ਐਸ ਐਸ ਦੇ ਕੰਟਰੋਲ 'ਚ ਹੈ ਔਰ ਉਹਨਾਂ ਨੇ ਹਿੰਦੂ ਹਿੰਦੀ ਹਿੰਦੁਸਤਾਨ ਦਾ ਜਿਹੜਾ ਸੰਕਲਪ ਹੈ ਉਸ ਨੂੰ ਪ੍ਰੈਕਟੀਕਲੀ ਇਸ ਵਰੇ ਦੇ ਵਿੱਚ ਬਹੁਤ ਅੱਗੇ ਜਿਹੜੀ ਹੈ ਉਹਨਾਂ ਨੇ ਲੈਂਡਮਾਰਕ ਇਸ ਦੇ ਉੱਤੇ ਪ੍ਰਾਪਤੀਆਂ ਕੀਤੀਆਂ ਨੇ।
ਜੀ
ਸਾਡੇ ਕੌਮੀ ਵਿਹੜੇ 'ਚ ਉਹ ਭਾਵੇਂ ਭਾਈ ਜੋਗਾ ਸਿੰਘ ਖਾਲਿਸਤਾਨੀ ਦੀ ਸ਼ਹੀਦੀ ਹੋਏ ਜਾਂ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਤੇ ਹਮਲਾ ਹੋਏ, ਇਹ ਸਾਰਾ ਕਿਸ ਹੱਦ ਤੱਕ ਏਜੰਸੀਆਂ ਦਾ ਨੈਟਵਰਕ Punjab ਦੇ ਵਿੱਚ ਸਾਡੇ ਧਾਰਮਿਕ ਖੇਤਰ ਦੇ ਵਿੱਚ ਵੀ ਇਹਨਾਂ ਨੇ ਅਨਸਰਟਨਟੀ ਪੈਦਾ ਕੀਤੀ ਹੈ, ਇਹ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਸਬੂਤ ਹੈ।
ਜੀ
ਔਰ ਫਿਰ ਅਸੀਂ ਦੇਖਦੇ ਹਾਂ ਕਿ ਵੀ ਇੱਕ ਚੇਂਜ ਸ਼੍ਰੋਮਣੀ ਕਮੇਟੀ ਮੱਕੜ ਦੀ ਥਾਂ ਤੇ ਬਡੂੰਗਰ ਆ ਗਿਆ, ਕਿਉਂਕਿ ਉਹਨੂੰ ਵਰਤ ਕੇ ਜਿੰਨੀ ਕੁ ਉਹ ਬਦਨਾਮ ਜਦੋਂ ਹੋ ਜਾਂਦਾ ਫਿਰ ਇੱਕ ਨਵਾਂ ਚਿਹਰਾ ਕੱਢ ਲੈਂਦੇ ਨੇ।
ਜੀ।
ਔਰ ਇਹ ਸਾਰੀ ਜਿਹੜੀ ਹੈ, ਲੇਕਿਨ ਸ਼੍ਰੋਮਣੀ ਕਮੇਟੀ ਦਾ, ਅਕਾਲ ਤਖਤ ਦੇ ਜਾਲੀ ਜਥੇਦਾਰਾਂ ਦਾ ਜਿਸ ਕਿਸਮ ਦਾ ਜਾਲੀ ਇਸ ਲਈ ਵੀ ਸਰਬੱਤ ਖਾਲਸਾ ਨੇ ਨਕਾਰੇ ਹੋਏ ਨੇ, ਉਹ ਬਰਾਬਰ ਉੱਥੇ ਹੀ ਬੈਠੇ ਨੇ, ਉਸ ਕਿਸਮ ਦੀਆਂ ਬਿਆਨਬਾਜ਼ੀਆਂ, ਇਹੀ ਜਿਹੜਾ ਉਹਨਾਂ ਦੇ ਤੌਰ ਤਰੀਕੇ ਜਿਹੜੇ ਨੇ ਉਹ ਬਰਾਬਰ ਉਸੇ ਹੀ ਪੈਟਰਨ ਦੇ ਨੇ। ਔਰ ਹੁਣ ਕੁੱਲ ਮਿਲਾ ਕੇ ਅਸੀਂ ਦੇਖਦੇ ਹਾਂ ਵੀ ਇਸ ਵੇਲੇ ਸਾਡੀ ਕੌਮ ਦਾ ਵੱਡਾ ਹਿੱਸਾ ਉਹ ਫਰਵਰੀ ਚੋਣਾਂ ਨੂੰ ਲੈ ਕੇ ਚਿੰ ਬਾਕੀ ਉਹਨਾਂ ਨੂੰ ਨਹੀਂ ਨਜ਼ਰ ਆਉਂਦਾ ਵੀ ਕੀ ਹੋ ਰਿਹਾ। ਔਰ ਉਹਦੇ 'ਚ ਆਮ ਆਦਮੀ ਪਾਰਟੀ ਨੇ Punjab ਦੇ ਵਿੱਚ ਇਨਰੋਡਸ ਬਣਾਈਆਂ ਨੇ, ਭਾਵੇਂ ਜਿਹੜੀ ਸਾਲ ਦੇ ਸ਼ੁਰੂ ਦੇ ਵਿੱਚ ਚੜ੍ਹਤ ਸੀ ਉਹ ਤਾਂ ਨਹੀਂ ਹੈ।
ਜੀ
ਔਰ ਇਸ ਵੇਲੇ ਜਿਹੜਾ ਉੱਥੇ ਇੱਕੋ ਇੱਕ ਰਾਗ ਚੋਣਾਂ ਦਾ ਰਾਗ ਹੈ, ਉਸ ਦੇ ਲਈ ਜਿਵੇਂ ਬਾਦਲ ਪਿਓ ਪੁੱਤਰ ਜਿਹੜੇ ਨੇ ਉਹ ਵੰਡ ਰਹੇ ਨੇ, ਅੰਨਾ ਵੰਡੇ ਸੀਰਨੀ ਮੁੜ ਮੁੜ ਆਪਣਿਆਂ ਨੂੰ ਘਰਦਿਆਂ ਨੂੰ ਸੀ। ਕਿਤੇ ਕਿ ਚੌਦਾਂ ਪੋਸਟਾਂ ਜਿਹੜੀਆਂ ਕੋਈ ਪੁਲਿਸ ਦੀਆਂ ਕੀਤੀਆਂ, ਬਾਰਾਂ ਜਲਾਲਾਬਾਦ ਤੋਂ ਨੇ ਜਿੱਥੋਂ ਸੁਖਬੀਰ ਨੇ ਖੜ੍ਹਨਾ। ਸੋ ਕੁੱਲ ਮਿਲਾ ਕੇ ਸਾਡੀ ਕੋਈ ਇਹਦੇ 'ਚ ਦਿਲਚਸਪੀ ਨਹੀਂ ਹੈ, ਪਰ ਮੈਂ ਇਹ ਦੇਖਦਾ ਕਿ ਕਿਵੇਂ ਇੱਕ ਤੋਂ ਬਾਅਦ ਇੱਕ ਇਸ਼ੂ ਖੜਾ ਕੀਤਾ ਜਾਂਦਾ ਔਰ ਉਸ ਦੇ ਨਾਲ ਜਿਹੜਾ ਉਹ ਧਿਆਨ ਡਾਈਵਰਟ ਕੀਤਾ ਜਾਂਦਾ।
ਜੀ
ਸੋ ਸਮਾਂ ਸੀਮਾ ਕਰਕੇ ਹੋਰ ਵੀ ਇਸ਼ੂ ਨੇ, ਪਰ ਮੈਂ ਸਮਝਦਾ ਵੀ ਇਸ ਸਾਰੇ ਵਰੇ ਦੌਰਾਨ ਜਿਹੜੇ ਪੰਥਕ ਕਾਰਜਕਰਤਾ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਜਾਰੀ ਰਹੀਆਂ, ਹਰਾਸਮੈਂਟ ਵੀ ਜਾਰੀ ਰਹੀ ਔਰ ਜੇਲ੍ਹਾਂ ਅੰਦਰ ਬੰਦ ਸਿੰਘਾਂ ਦੀ ਚੜ੍ਹਦੀ ਕਲਾ, ਉਹ ਭਾਵੇਂ ਭਾਈ ਜਗਤਾਰ ਸਿੰਘ ਹਵਾਰਾ ਨੇ, ਭਾਈ ਜਗਤਾਰ ਸਿੰਘ ਤਾਰਾ ਨੇ ਔਰ ਦੂਸਰੇ ਜਿੰਨੇ ਸਿੰਘ, ਉਹਨਾਂ ਦੇ ਅੰਦਰੋਂ ਉਹੀ ਚੜ੍ਹਦੀ ਕਲਾ ਦੀ ਆਵਾਜ਼ ਬੁਲੰਦ ਰਹੀ ਔਰ Khalistan ਦੀ ਗੱਲ ਕਿਸੇ ਨਾ ਕਿਸੇ ਬਹਾ ਆਨੇ ਬਹਾਨੇ Punjab ਦੀ ਧਰਤੀ ਦੇ ਉੱਤੇ ਵੀ ਗੂੰਜਦੀ ਰਹੀ ਔਰ ਸਰਬੱਤ ਖਾਲਸਾ ਨੇ ਜਿਹੜਾ Khalistan ਦੇ ਹੱਕ ਦੇ ਵਿੱਚ ਵੀ ਮਤਾ ਪਾਸ ਕੀਤਾ।
ਜੀ
ਜੇ ਅਸੀਂ ਪ੍ਰਾਪਤੀਆਂ ਦੇਖੀਏ, ਕੁੱਲ ਮਿਲਾ ਕੇ ਇੰਟਰਨੈਸ਼ਨਲੀ ਵੀ ਪਰਮਜੀਤ ਸਿੰਘ ਪੰਮਾ ਦਾ ਕੇਸ ਪੁਰਤਗਾਲ 'ਚ ਜਿਹੜਾ ਉਹ ਦੇਸ਼ ਹਵਾਲਗੀ ਜਾਂ ਐਕਸਟਰਾਡਾਈਟ ਕਰਵਾਉਣਾ ਚਾਹੁੰਦੇ ਸੀ, ਸਿੱਖਸ ਫਾਰ ਜਸਟਿਸ ਦੀ ਇਹਦੇ 'ਚ ਵੱਡੀ ਕੰਟਰੀਬਿਊਸ਼ਨ ਹੈ ਕਿ ਉਸ ਨੂੰ ਅਸੀਂ ਹੈਂਡਸ ਡਾਊਨ ਵਿਕਟਰੀ ਲਿਆ। ਕੱਲ੍ਹ ਅਸੀਂ ਜ਼ਿਕਰ ਕੀਤਾ ਸੀ ਕਿ ਨਿਊਯਾਰਕ ਪੁਲਿਸ ਡਿਪਾਰਟਮੈਂਟ 'ਚ ਪਹਿਲੀ ਵਾਰ ਜਿਹੜਾ ਸਿੱਖਾਂ ਨੂੰ ਦਸਤਾਰ ਔਰ ਸਿੱਖੀ ਸਰੂਪ ਦੇ ਵਿੱਚ ਸਰਵ ਕਰਨ ਦਾ ਮੌਕਾ ਮਿਲਿਆ, ਇਹ ਸਾਡੀ ਵੱਡੀ ਵਿਕਟਰੀ ਹੈ। ਔਰ ਇਸ ਤੋਂ ਇਲਾਵਾ ਜੇ ਅਸੀਂ T V eighty-four ਦੇ ਹਵਾਲੇ ਨਾਲ ਗੱਲ ਕਰੀਏ, ਅਸੀਂ ਵੀ ਹੁਣ ਪੰਜਵੇਂ ਵਰ੍ਹੇ 'ਚ ਦਾਖਲ ਹੋ ਗਏ ਹਾਂ, ਦਸੰਬਰ ਦੇ ਵਿੱਚ ਚਾਰ ਸਾਲ ਪੂਰੇ ਹੋ ਗਏ ਨੇ।
ਜੀ।
ਸੋ ਅਸੀਂ ਵੀ ਨਿੱਕੇ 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 ਬੇਬੀ ਸਟੈਪ ਲੈਂਦੇ ਲੈਂਦੇ ਹੁਣ ਜਾਇੰਟ ਸਟੈਪਸ ਵੱਲ ਕੋਸ਼ਿਸ਼ ਹੈ। ਆਲਰੇਡੀ ਜਿਹੜੀ ਹੈ ਸਾਡੀ ਰੈਕਗਨੀਸ਼ਨ ਇਸ ਸਾਲ ਦੇ ਦੌਰਾਨ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਕਾਫੀ ਹੋਈ। ਅਸੀਂ ਪਾਕਿਸਤਾਨੀ ਭੈਣਾਂ ਭਰਾਵਾਂ ਤੱਕ ਗਲੋਬਲੀ ਸਾਡੀ ਪਹੁੰਚ ਹੋਈ ਔਰ ਸਾਨੂੰ ਪੱਚੀ ਦਸੰਬਰ ਕਾਇਦੇ ਆਜ਼ਮ ਦੇ ਬਰਥਡੇ ਵਾਲੇ ਦਿਨ ਜਿਹੜਾ T V eighty-four ਨੂੰ ਸਾਨੂੰ ਉਹਨਾਂ ਨੇ ਨਵਾਜਿਆ।
ਜੀ।
ਔਰ ਇਸ ਵਰੇ ਦੌਰਾਨ ਹੀ ਅਸੀਂ ਦੇਖਦੇ ਹਾਂ ਕਿ ਕਿਵੇਂ ਜਿਹੜੀਆਂ ਘਟਨਾਵਾਂ ਦੀਨਾ ਨਗਰ ਉੜੀ ਦੀਆਂ ਹੋਈਆਂ, ਜਿਹੜਾ ਸਿੱਖ ਪਰਸਪੈਕਟਿਵ ਤੋਂ ਅਸੀਂ ਸਾਰਿਆਂ ਨੂੰ ਦੇਖਿਆ, ਇਸ ਦਾ ਪਾਕਿਸਤਾਨ ਦੇ ਵਿੱਚ ਜਿਹੜਾ ਬੜਾ ਖੈਰ ਮਕਦਮ ਹੋਇਆ। ਪਾਕਿਸਤਾਨ ਡੇਲੀ ਦੇ ਰਿਪੋਰਟਰ ਇੱਥੇ ਆਏ ਸਾਡੇ ਸਟੂਡੀਓ, ਉਹਨਾਂ ਨੇ ਇੰਟਰਵਿਊ ਕੀਤਾ ਔਰ ਉਹ ਇੰਟਰਵਿਊ ਲੱਖਾਂ ਦੀ ਗਿਣਤੀ 'ਚ ਅਜੇ ਵੀ ਲੋਕਾਂ ਨੇ ਦੇਖਿਆ ਵੀ ਔਰ ਦੇਖ ਵੀ ਰਹੇ ਨੇ। ਔਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਜਿਹੜਾ ਸਾਡਾ ਇੱਕ ਐਡਮਾਇਰਰ ਬਲਾਕ ਜਿਹੜਾ ਹੈ ਉਹ ਪਾਕਿਸਤਾਨੀ ਭੈਣਾਂ ਭਰਾਵਾਂ 'ਚ ਹੈ ਔਰ ਅਸੀਂ ਕਾਮਨਾ ਕਰਦੇ ਹਾਂ ਕਿ ਆਉਣ ਵਾਲੇ ਵਰ੍ਹੇ ਦੇ ਵਿੱਚ ਵੀ ਇਹ ਸਾਂਝਾਂ, ਕਿਉਂਕਿ ਅਲਟੀਮੇਟਲੀ ਸਾਡੀ ਡੈਸਟਨੀ ਮਿਸਟਿਕ ਦੁਨੀਆ ਦੇ ਵਿੱਚ ਵੀ ਉਹ ਗੁਰੂ ਨਾਨਕ ਸਾਹਿਬ ਦੀ ਬਾਣੀ, ਭਾਈ ਮਰਦਾਨੇ ਦੀ ਰਬਾਬ ਹੋਏ, ਸਾਈਂ ਸੀਆਂ ਸਾਈਂ ਮੀਆਂ ਮੀਰ ਨੂੰ ਜਿਹੜਾ ਗੁਰੂ ਅਰਜਨ ਸਾਹਿਬ ਦਾ ਇਨਵੀਟੇਸ਼ਨ ਦਰਬਾਰ ਸਾਹਿਬ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਣ ਲਈ, ਔਰ ਉਹ ਮਿਸਟਿਕ ਸਾਂਝ ਜਿਹੜੀ ਹੈ ਉਹ ਪੋਲੀਟੀਕਲ ਅੰਡਰਸਟੈਂਡਿੰਗ, ਪੋਲੀਟੀਕਲ ਸਾਂਝ ਦੇ ਵਿੱਚ ਵੀ ਬਦਲ ਰਹੀ ਹੈ।
ਜੀ
ਔਰ ਇਹ ਸਾਰੇ 'ਚ ਅਸੀਂ ਇਹ ਜਿਹੜਾ ਇਹ ਸਾਂਝ ਨੂੰ ਹੋਰ ਵੀ ਪੀੜ੍ਹੀਆਂ ਕਰ ਸਕੀਏ। ਬਾਕੀ T V eighty-four ਹੁਣ ਐਚ ਡੀ ਵੀ ਹੈ, ਫੇਸਬੁੱਕ ਤੇ ਵੀ ਅਸੀਂ ਹਾਂ, ਐਪ ਵੀ ਹੈ।
ਜੀ।
ਔਰ ਕੰਕਲੂਡਿੰਗ 'ਚ ਮੈਂ ਜਿਹੜਾ ਇਸ ਨੂੰ ਇਹ ਕਹਾਂ ਕਿ ਵੀ ਇਹ ਸਾਡੇ ਕਦਮ ਅੱਗੇ ਵਧਣ, ਔਰ ਜਿਵੇਂ ਤੁਸੀਂ ਕਿਹਾ ਵੀ ਵਰੇ ਦੋ ਹਜ਼ਾਰ ਸਤਾਰਾਂ ਦਾ ਅਸੀਂ ਆਪਣਾ ਰਿਜ਼ੋਲਵ ਇੱਕ ਆਜ਼ਾਦ ਮੁਲਕ Khalistan ਦੀ ਕਾਇਮੀ ਦਾ ਇਸ ਨੂੰ ਹਾਸਲ ਕਰੀਏ। ਸੋ ਇਹ ਦੋ ਹਜ਼ਾਰ ਸੋਲਾਂ ਦਾ ਦਾ ਲੇਖਾ ਜੋਖਾ ਤੇ ਫਿਰ ਹੁਣ।
ਜਿਹੜੀਆਂ ਮਨ ਜੀ ਜਿਹੜਾ ਲੇਖਾ ਜੋਖਾ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਆਸ ਕਰਦੇ ਹਾਂ ਕਿ ਦੋ ਹਜ਼ਾਰ ਸਤਾਰਾਂ ਵਿੱਚ ਇਸ ਤਰ੍ਹਾਂ ਦੀਆਂ ਮੰਦਭਾਗੀ ਘਟਨਾਵਾਂ ਸਾਡੇ ਕਿਸੇ ਵੀ ਲਾਈਕ ਕਿਸੇ ਵੀ ਵਰਲਡ ਵਿੱਚ ਕਿਸੇ ਨਾਲ ਨਾ ਵਾਪਰਨ। ਇੱਥੇ ਲੈਂਦੇ ਹਾਂ ਬ੍ਰੇਕ। ਵੀਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.